ਯੂਥ ਦੇ ਲੋਕ ਆਏ ਨੇ, ਮੈਂ ਇੱਕ ਵਾਰੀ ਪਾਹੜਾ ਸਾਹਿਬ ਦਾ ਤੇ ਬਲਜੀਤ ਜੀ ਦਾ ਵੀ ਨਾਰਾ ਲਗਾਵਾਂਗਾ। ਆਓ ਐਮਐਲਏ ਪਾਹੜਾ ਸਾਹਿਬ, ਮੈਨ ਬਾਜਵਾ, ਅਮਰਿੰਦਰ ਸਿੰਘ ਰਾਜਾ ਵੜਿੰਗ। ਐ ਜਰਾ ਜ਼ੋਰ ਦੀ ਲਾਓ, ਸਾਡੇ ਯੂਥ ਦੇ ਪ੍ਰਧਾਨ ਆਏ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ। ਧੰਨਵਾਦ ਜੀ। ਸਾਡੇ ਇੰਡੀਆ ਅ, ਪੰਜਾਬ ਕਾਂਗਰਸ ਦੇ ਯੂਥ ਦੇ ਪ੍ਰਧਾਨ ਆ ਗਏ ਨੇ, ਉਹਨਾਂ ਦਾ ਜੀ ਆਇਆਂ ਨੂੰ ਕਹਿਣਾ। Thank you so much.
ਕਿ ਉਹ ਡਾਇਸ ਤੇ ਆਉਣ ਤੇ ਸੰਗਤਾਂ ਨੂੰ ਸੰਬੋਧਨ ਕਰਨ। ਮੈਡਮ ਚਰਨਜੀਤ ਕੌਰ ਬਾਜਵਾ ਜੀ।
ਤੇ ਦੇਖਿਆ ਹੈ ਬਾਣਾ ਹੈ, ਉਹ ਉਹਨਾਂ ਦਾ ਵਰਕਰ ਹੈ। ਵਰਕਰ ਇੰਨਾ ਕੁ ਪਿਆਰ ਭਾਈਚਾਰਾ ਸਭ ਦਾ ਸਾਥ ਦਿੰਦੀ ਹੈ ਕਾਂਗਰਸ ਪਾਰਟੀ। ਮੈਂ ਜ਼ਿਆਦਾ ਨਾ ਕਹਿੰਦੀ ਹੋਈ, ਇੱਥੇ ਬਹੁਤ ਵੱਡੇ ਵੱਡੇ ਸਾਡੇ ਲੀਡਰ ਸਾਹਿਬਾਨ।
ਔਰ ਜਿੰਨੇ ਅੱਜ ਤੁਸੀਂ ਸਾਰੇ ਇੱਥੇ ਆਏ ਹੋ।
ਤੇਰਾਂ ਲੋਕ ਸੀਟਾਂ, ਸਵਾ ਸੀਟਾਂ ਆਪਾਂ ਜਿੱਤਣੀਆਂ ਔਰ ਸਭ ਤੋਂ ਵੱਡੇ ਮਾਰਜਨ ਦੇ ਨਾਲ ਆਪਾਂ ਗੁਰਦਾਸਪੁਰ ਦੀ ਸੀਟ ਜਿੱਤਣੀ ਹੈ ਤੁਹਾਡੀ ਕਿਰਪਾ ਦੇ ਨਾਲ। ਔਰ ਮੈਂ ਦੁਬਾਰਾ, ਕਾਫੀ ਸਮਾਂ ਹੋ ਗਿਆ, ਤੁਸੀਂ ਸਾਰਿਆਂ ਨੇ ਜਾਣਾ ਵੀ ਹੈ।
ਕਾਂਗਰਸ ਪਾਰਟੀ, ਦੋ ਬਾਹਾਂ ਖੜੀਆਂ ਕਰਕੇ Congress party, Punjab youth Congress, Punjab youth Congress.
Pathankot ਤੋਂ ਮੇਰੇ ਭਰਾ ਸਾਬਕਾ ਐਮਐਲਏ, ਖਜ਼ਾਨਚੀ ਕਾਂਗਰਸ, ਖਜ਼ਾਨਚੀ ਦਾ ਜ਼ਿਆਦਾ ਧਿਆਨ ਰੱਖਣਾ ਪੈਂਦਾ, ਅਮਿਤ ਵਿਜ ਜੀ, ਮੇਰੇ ਵੱਡੇ ਭਰਾ ਸਰਦਾਰ ਕੁਲਬੀਰ ਸਿੰਘ ਜੀਰਾ ਜੀ। ਦੀ ਸੇਵਾ ਜਿਹੜੀ ਕਰ ਰਹੇ ਆ ਤੇ ਭਾਵੇਂ ਇੱਕ ਇੱਕ ਪ੍ਰਸ਼ਾਦਾ ਛਕ ਕੇ ਜਾਇਓ, ਲੰਗਰ ਸਾਰੇ ਛਕ ਕੇ ਜਾਇਓ।
ਅੱਜ ਬਈ ਰੈਲੀ ਰੱਖੀ ਗਈ ਸੀ ਪਾਹੜਾ ਪਰਿਵਾਰ ਵੱਲੋਂ ਔਰ ਜਿਸ ਪ੍ਰਕਾਰ ਦਾ ਲੋਕ ਆਏ ਨੇ, ਬੜੇ ਨੌਜਵਾਨ ਸਾਥੀ ਆਏ
ਪੰਦਰਾਂ ਵੀਹ ਮਿੰਟ ਨਾਲ ਕੋਈ ਫਰਕ ਨਹੀਂ ਪੈਣਾ, ਸਾਰੇ ਲੰਗਰ ਛਕ ਕੇ ਜਾਇਓ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਔਰ ਖੁੱਲਾ ਸੱਦਾ ਸੀ ਲੋਕਾਂ ਨੂੰ, ਭਰਵਾਂ ਹੁੰਗਾਰਾ ਸੀ।
ਔਰ ਅੱਜ ਸਾਡੇ ਬਹੁਤ ਸਾਰੇ ਸੀਨੀਅਰ ਲੀਡਰ ਜਿਹੜੇ ਸਾਡੇ ਵਰਕਰ ਸਾਥੀ ਪਿੰਡਾਂ 'ਚ ਸੀਗੇ, ਅਸੀਂ ਉਹਨਾਂ ਨੂੰ
ਇਸ ਤੋਂ ਲੱਗਦਾ ਕਿ ਆਉਣ ਵਾਲੀ ਪਾਰਲੀਮੈਂਟ ਦੇ ਵਿੱਚ ਕਾਂਗਰਸ ਪਾਰਟੀ ਦੀ ਜਿੱਤ ਹੋਏਗੀ।
ਭਾਈ, ਆਸ਼ੂ ਤੇ ਬਿੱਟੂ ਲੜਦੇ ਪਏ, ਕੀ ਹੋਇਆ?
ਦਰਜਾ ਬਦਰਜਾ, ਹੋਰ ਵੀ ਜੇ ਕਿਸੇ ਦਾ ਨਾਮ ਰਹਿ ਗਿਆ, ਸਾਰਿਆਂ ਤੋਂ ਮਾਫੀ ਵੀ ਮੰਗਦੇ ਆ, ਧੰਨਵਾਦ ਵੀ ਕਰਦੇ ਆ।
ਕੋਈ ਆਸ਼ੂ ਬਿੱਟੂ ਨਹੀਂ ਲੜੇ, ਉਹ ਤਾਂ ਤੁਹਾਡੇ ਵਾਲੇ ਮੀਡੀਆ ਵਾਲੇ ਲੜਾ ਦਿੰਦੇ ਆ, ਕੋਈ ਨਹੀਂ ਲੜਿਆ। ਤੁਸੀਂ ਲੜਾਈ ਵੇਖੀ ਹੈ?
ਬਾਹਰ ਖੜੋਏ
ਵੀਡੀਓ ਵਾਇਰਲ ਹੋ ਰਹੀ ਆ।
ਕੋਈ ਨਹੀਂ ਲੜਦਾ, ਇਹ ਮੀਡੀਆ ਦੀ ਤੁਹਾਡੇ ਵਰਗੇ ਸਾਥੀਆਂ ਦੀ ਕਾਢ ਹੈ, ਕੋਈ ਨਹੀਂ ਲੜਦਾ। ਤਾਂ ਗੱਠਜੋੜ ਹੋ ਚੁੱਕਿਆ, ਇਸੇ ਕਰਕੇ ਤਾਂ ਸੁਖਬੀਰ ਸਿੰਘ ਬਾਦਲ ਬੋਲ ਨਹੀਂ ਰਿਹਾ। ਸੁਖਬੀਰ ਸਿੰਘ ਬਾਦਲ ਤੇ ਹਰਸਿਮਰਤ ਕੌਰ ਬਾਦਲ ਦਾ ਨਰਿੰਦਰ ਮੋਦੀ ਜੀ ਦੇ ਖਿਲਾਫ, ਭਾਜਪਾ ਦੇ ਖਿਲਾਫ ਇੱਕ ਬਿਆਨ ਨਹੀਂ। ਪੰਜਾਬ ਸਰਕਾਰ ਨੂੰ ਉਹ ਕੋਸ ਰਹੇ, ਅੰਦਰੋਂ ਗੱਠਜੋੜ ਹੋ ਚੁੱਕਿਆ ਹੈ, ਆਲਰੇਡੀ ਛੇ ਸੱਤ ਦਾ ਸਮਝੌਤਾ ਹੋ ਚੁੱਕਿਆ ਹੈ, ਪਰ ਪੰਜਾਬ ਚੋਂ ਅਕਾਲੀ ਦਲ ਦੀ ਹੋਂਦ ਮੁਕੰਮਲ ਤੌਰ ਤੇ ਖਤਮ ਹੋ ਜਾਏਗੀ। ਅਸੀਂ ਤਾਂ ਚਾਹੁੰਦੇ ਹਾਂ ਕਿ ਸਮਝੌਤਾ ਜਲਦੀ ਹੋ ਜਾਏ ਔਰ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਬਿਲਕੁਲ ਪਹਿਲਾਂ ਵੀ ਵੈਸੇ ਤਾਂ ਕੁਛ ਹੈ ਨਹੀਂਗਾ, ਪਟੜੀ ਜਮਾਂ ਲਾਈਨ ਤੋਂ ਲਹਿ ਜੇ, ਕਿਉਂਕਿ ਪੰਜਾਬ ਦੇ ਲੋਕ ਪਸੰਦ ਨਹੀਂ ਕਰਦੇ। ਪੰਜਾਬੀ ਉੱਥੇ ਜੁੱਤੀਆਂ ਖਾ ਰਿਹਾ, ਕਿਸਾਨਾਂ ਨਾਲ ਅਤਿਆਚਾਰ ਹੋ ਰਿਹਾ ਔਰ ਸੁਖਬੀਰ ਸਿੰਘ ਬਾਦਲ ਅੰਦਰ ਸਮਝੌਤਾ ਕਰਕੇ ਬੈਠੇ। ਉਹ ਜੀ ਗੁਰਦਾਸਪੁਰ ਜਿਸ ਪ੍ਰਕਾਰ ਦਾ ਹੁੰਗਾਰਾ ਹੈ, ਕਿਉਂਕਿ ਇਸ ਗੁਰਦਾਸਪੁਰ ਨੇ ਪਹਿਲਾਂ ਜਿਹੜੀ ਹਨੇਰੀ ਸੀ ਆਮ ਆਦਮੀ ਪਾਰਟੀ ਦੀ, ਉਹ ਗੁਰਦਾਸਪੁਰ ਦੇ ਰੋਕੀ। ਪੰਜ ਸੀਟਾਂ ਅਸੀਂ ਇੱਥੋਂ ਜਿੱਤੇ।
ਅੱਜ ਪਾਰਲੀਮੈਂਟ ਸਾਡੇ ਕੋਲ ਛੇ ਸੀਟਾਂ ਔਰ ਮੈਨੂੰ ਲੱਗਦਾ ਹੈ ਕਿ ਜਿਹੜਾ ਮੁੱਢ ਹੈ ਪਾਰਲੀਮੈਂਟ ਦਾ, ਉਹ ਗੁਰਦਾਸਪੁਰ ਸੀਟ ਬੰਨੇਗੀ। ਸਭ ਤੋਂ ਵੱਡੇ ਮਾਰਜਨ ਦੇ ਨਾਲ ਅਸੀਂ ਗੁਰਦਾਸਪੁਰ ਸੀਟ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਨੂੰ ਦੱਸਦਾ ਵੀ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਚੁਣਾਵ ਲੜ ਰਹੇ ਹਾਂ। ਬਾਕੀ ਆਉਣ ਵਾਲਾ ਸਮਾਂ ਦੱਸੇਗਾ, ਅਸੀਂ ਤੁਹਾਨੂੰ ਜੋ ਵੀ ਹੋਏਗਾ ਅਸੀਂ ਇਨਫੋਰਮੇਸ਼ਨ ਦੇਵਾਂਗੇ। ਬਟ ਮੈਂ ਪਹਿਲਾਂ ਵੀ ਤੇ ਅੱਜ ਵੀ ਤੇ ਉਦੋਂ ਵੀ ਇਹ ਗੱਲ ਹਮੇਸ਼ਾ ਕਹੀ ਹੈ ਕਿ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਚੁਣਾਵ ਲੜ ਰਹੇ ਹਾਂ। ਪਰਮਾਤਮਾ ਸੁੱਖ ਰੱਖੇ। ਸਭ ਤੋਂ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਮੈਂ ਸੁਖਬੀਰ ਬਾਦਲਾਂ ਨੂੰ ਜਾਂ ਭਗਵੰਤ ਸਿੰਘ ਮਾਨਾਂ ਨੂੰ ਇਹ ਤਾਂ ਨਹੀਂ ਕਹਿੰਦਾ ਵੀ ਤੇਰਾਂ ਜ਼ੀਰੋ ਤੇ ਤੇਰਾਂ ਜ਼ੀਰੋ, ਪਰ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਪੰਜਾਬ ਦੇ ਵਿੱਚ ਕਾਂਗਰਸ।
ਮਨ ਖੁਸ਼ ਆ ਕਿ ਮੌਸਮ ਬਹੁਤ ਖਰਾਬ ਸੀ, ਬਾਰਿਸ਼ ਸੀ, ਪਰ ਫਿਰ ਵੀ ਜਿਹੜਾ ਲੋਕਾਂ ਨੇ ਇੰਨਾ ਪਿਆਰ ਦਿੱਤਾ ਆ ਕਿ ਮੈਂ ਨਹੀਂ ਸਮਝਦਾ ਕਿ ਇੰਨੇ ਬਾਰਿਸ਼ ਦੇ ਵਿੱਚ ਵੀ ਇਸ ਢੰਗ ਦੇ ਨਾਲ ਲੋਕ ਬੈਠੇ ਨੇ। ਔਰ ਮੈਂ ਜਿੰਨਾ ਧੰਨਵਾਦ ਆਪਣੇ ਇਲਾਕੇ ਦੇ ਲੋਕਾਂ ਦਾ, ਜ਼ਿਲ੍ਹੇ ਦੇ ਕਰਾਂ, ਉਨਾ ਹੀ ਥੋੜ੍ਹਾ। ਜਿੰਨੇ ਜਿੰਨੇ ਵੀ ਕਦਮ ਇੱਥੇ ਚੱਲ ਕੇ ਆਏ ਆ, ਮੈਂ ਇਹ ਉਹਨਾਂ ਦਾ ਦੇਣ ਨਹੀਂ ਦੇ ਸਕਦਾ।
ਲੱਗਦਾ ਕਿ ਇਹ ਚਲਾ ਤਿਆਰੀ ਬਦੇ ਚੁਣਾਵ ਦਾ ਬਿਗਲ ਵੱਜ ਗਿਆ ਜੀ ਲੋਕ ਸਭਾ। ਉਹ ਚੁੱਪ ਕਰ ਯਾਰ।
ਅਸੀਂ ਰਹਿੰਦੇ ਚੁਣਾਵੀ ਮੋਡ 'ਚ ਆ, ਪਾੜਾ ਪਰਿਵਾਰ ਰਹਿੰਦਾ ਹੀ ਚੁਣਾਵੀ ਮੋਡ 'ਚ ਆ। ਜਦੋਂ ਬਾਈ ਦੇ ਵਿੱਚ ਇਲੈਕਸ਼ਨ ਲੜੀ ਆ, ਉਦੋਂ ਤੋਂ ਲੈ ਕੇ ਤੁਸੀਂ ਮੇਰੀ ਫੇਸਬੁੱਕ ਚੈੱਕ ਕਰ ਲਓ ਪਰਿਵਾਰ ਦੀ, ਦਸ ਦਸ ਪੰਦਰਾਂ ਪੰਦਰਾਂ ਫੰਕਸ਼ਨ ਰੋਜ਼ ਅਟੈਂਡ ਕਰੀਦੇ ਆ, ਹਮੇਸ਼ਾ ਚੁਣਾਵੀ ਮੋਡ 'ਚ ਰਹੀਦਾ।
ਮੁਹਿੰਮ ਦੀ ਸ਼ੁਰੂਆਤ ਕਰਤੀ ਹੈ ਜੀ?
ਬੰਦ ਹੀ ਕਦੀ ਨਹੀਂ ਕੀਤੀ ਹੈ। ਜਿੱਦਣ ਇਲੈਕਸ਼ਨ ਦਾ ਰਿਜ਼ਲਟ ਹੈ, ਅਗਲੇ ਦਿਨ ਹੀ ਅਸੀਂ ਜਿਹੜੇ ਕਮਰ ਕੱਸੇ ਕਰ ਲੈਂਦੇ ਆ ਕਿ ਜੋ ਲੋਕਾਂ ਨੇ ਭਾਰ ਪਾਇਆ ਜਿਤਾ ਕੇ, ਅਸੀਂ ਉਦੋਂ ਤੋਂ ਹੀ ਜਿਹੜੀ ਲੜਾਈ ਸ਼ੁਰੂ ਰੱਖਦੇ ਆ। ਅਸੀਂ ਕਦੀ ਆਰਾਮ ਨਾਲ ਬਹਿੰਦੇ ਬਹਿਣ ਵਾਲੇ ਬੰਦੇ ਹੀ ਨਹੀਂ।